ਅੱਜ ਅੱਠ ਸਤੰਬਰ ਹੈ, ਸਵੇਰ ਦੇ ਤਕਰੀਬਨ ਅੱਠ ਵਜੇ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਦਰਿਆਵਾਂ ਅਤੇ ਡੈਮਾਂ ਦੇ ਪਾਣੀ ਦੇ ਪੱਧਰ ਦੀ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਦਰਿਆ Satluj ਦੀ ਗੱਲ ਕਰਦੇ ਹਾਂ। Bhakhra Dam ਦਾ ਪਾਣੀ ਦਾ ਪੱਧਰ ਸੋਲਾਂ ਸੌ ਸਤੱਤਰ ਪੁਆਇੰਟ ਉਨਤਾਲੀ ਹੈ, ਸੋਲਾਂ ਸੌ ਅੱਸੀ ਡੇਂਜਰ ਮਾਰਕ ਹੈ, ਉੱਥੋਂ ਲਗਾਤਾਰ ਥੱਲੇ ਨੂੰ ਆ ਰਿਹਾ ਹੈ। ਉੱਥੇ ਜੋ ਪਾਣੀ ਆ ਰਿਹਾ ਹੈ ਉਹ ਪਚਵੰਜਾ ਹਜ਼ਾਰ ਤਿੰਨ ਸੌ ਅਠਾਸੀ ਕਿਊਸਕ ਹੈ ਅਤੇ Bhakhra Dam ਤੋਂ ਛਿਆਹਠ ਹਜ਼ਾਰ ਅੱਠ ਸੌ ਤਰੇਹਠ ਕਿਊਸਕ ਪਾਣੀ ਛੱਡਿਆ ਜਾ ਰਿਹਾ ਵਾ। ਸੋ ਉਮੀਦ ਆ ਇਹ ਡੈਮ ਦਾ ਲੈਵਲ ਹੋਰ ਥੱਲੇ ਆਉਂਦਾ ਜਾਏਗਾ। ਅਤੇ ਡਾਊਨ ਸਟਰੀਮ ਰੋਪੜ ਵਿਖੇ ਚੌਂਹਠ ਹਜ਼ਾਰ ਦੋ ਸੌ ਛੱਤੀ ਕਿਊਸਕ ਪਾਣੀ ਵਹਿ ਰਿਹਾ ਵਾ। ਫਿਲੌਰ ਰੇਲਵੇ ਬ੍ਰਿਜ 'ਤੇ ਸੰਤਾਲੀ ਹਜ਼ਾਰ ਤਿੰਨ ਸੌ ਉਨਤਾਲੀ ਅਤੇ ਯੂਸਫਪੁਰ ਗਿੱਦੜਪਿੰਡੀ ਵਿਖੇ ਉਨਾਸੀ ਹਜ਼ਾਰ ਦੋ ਸੌ, ਅੱਸੀ ਹਜ਼ਾਰ ਤੋਂ ਤਕਰੀਬਨ ਘੱਟ ਹੈ। ਇਹ ਦਰਿਆ Satluj ਹੈ। ਜੇਕਰ ਅਸੀਂ Beas ਨਦੀ ਦੀ ਗੱਲ ਕਰਦੇ ਹਾਂ ਤਾਂ Beas ਜੋ Pong Dam ਤੋਂ ਪਾਣੀ ਆਉਂਦਾ, ਉੱਥੇ ਤੇਰ੍ਹਾਂ ਸੌ ਇਕਾਨਵੇਂ ਪੁਆਇੰਟ ਤੇਤੀ, ਤੇਰ੍ਹਾਂ ਸੌ ਨੱਬੇ ਡੇਂਜਰ ਮਾਰਕ ਹੈ, ਪਚਾਨਵੇਂ ਤੋਂ ਥੱਲੇ ਨੂੰ ਆ ਰਿਹਾ, ਲਗਾਤਾਰ ਘਟ ਰਿਹਾ ਹੈ। ਸੋ ਪਾਣੀ ਆ ਰਿਹਾ ਵਾ ਪੈਂਤੀ ਹਜ਼ਾਰ ਚਾਰ ਸੌ ਉਨਤਾਲੀ ਕਿਊਸਕ, ਬਹੁਤ ਘੱਟ ਗਿਆ ਅੱਗੇ ਨਾਲੋਂ। ਅਜੇ ਵੀ ਛੱਡਿਆ ਜਾ ਰਿਹਾ ਛਿਆਸੀ ਹਜ਼ਾਰ ਨੌ ਸੌ ਦਸ। ਇਹ ਪਹਿਲਾਂ ਇੱਕ ਲੱਖ ਦੇ ਕਰੀਬ ਛੱਡਿਆ ਜਾ ਰਿਹਾ ਸੀ ਕੱਲ੍ਹ, ਹੁਣ ਥੋੜ੍ਹਾ ਘਟਾਇਆ ਹੈ ਔਰ ਡੈਮਾਂ ਦਾ ਪਾਣੀ ਹੌਲੀ ਹੌਲੀ ਇਹਨੂੰ ਥ- ਥੱਲੇ ਕੀਤਾ ਜਾ ਰਿਹਾ ਹੈ। ਸੋ ਢਿਲਵਾਂ ਰੇਲਵੇ ਬ੍ਰਿਜ 'ਤੇ ਅਜੇ ਵੀ ਇੱਕ ਲੱਖ ਚੌਂਹਠ ਹਜ਼ਾਰ ਪੰਜ ਸੌ ਛਿਆਹਠ ਕਿਊਸਕ ਪਾਣੀ ਵਗ ਰਿਹਾ, ਕੱਲ੍ਹ ਇੱਕ ਲੱਖ ਸਤਾਹਠ ਹਜ਼ਾਰ ਸੀ। ਸੋ ਕਿਉਂਕਿ ਡੈਮ ਨੂੰ ਖਾਲੀ ਕੀਤਾ ਜਾ ਰਿਹਾ ਵਾ ਤਾਂ ਕਿ ਡੇਂਜਰ ਮਾਰਕ ਤੋਂ ਥੱਲੇ ਆਵੇ। ਸੋ ਜੇਕਰ ਅਸੀਂ ਹਰੀਕੇ ਹੈੱਡ, ਜਿੱਥੇ ਦੋਨੇ ਹੀ ਦਰਿਆ ਇਕੱਠੇ ਹੋ ਜਾਂਦੇ ਆ, ਉੱਥੇ ਅਪ ਸਟਰੀਮ ਦੇ ਵਿੱਚ ਦੋ ਲੱਖ ਸੱਤਰ ਹਜ਼ਾਰ ਛੇ ਸੌ ਛਿਆਲੀ ਕਿਊਸਕ ਪਾਣੀ ਆ ਰਿਹਾ, ਦੋ ਲੱਖ ਤਰਵੰਜਾ ਹਜ਼ਾਰ ਛੇ ਸੌ ਪਝੱਤਰ ਕਿਊਸਕ ਪਾਣੀ ਉੱਥੋਂ ਛੱਡਿਆ ਜਾ ਰਿਹਾ। ਸੋ ਉੱਥੇ ਵੀ ਪਾਣੀ ਅੱਗੇ ਨੂੰ ਘਟਿਆ, ਹਾਲੇ ਵੀ ਪਾਣੀ ਬਹੁਤ ਕਾਫੀ ਹੈ, ਢਾਈ ਲੱਖ ਤੋਂ ਵਧੇਰੇ ਛੱਡਿਆ ਜਾ ਰਿਹਾ ਵਾ ਔਰ ਹੌਲੀ ਹੌਲੀ ਜਿਵੇਂ ਡੈਮ ਥੱਲੇ ਆਉਣਗੇ ਇੱਥੇ ਵੀ ਪਾਣੀ ਘਟੇਗਾ। ਸੋ ਅੱਜ ਦੇ ਦਰਿਆਵਾਂ ਦੀ, ਡੈਮਾਂ ਦੀ ਰਿਪੋਰਟ ਹੈ। ਮੌਸਮ ਮੁਤਾਬਕ ਅਗਲੇ ਚਾਰ ਕੁ ਦਿਨ ਕੋਈ ਬਹੁਤਾ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ, ਥੋੜ੍ਹੀ ਬਹੁਤੀ ਕਿਤੇ ਬਾਰਿਸ਼ ਹਲਕੀ ਹੋ ਸਕਦੀ ਹੈ। ਇਸ ਲਈ ਆਉਣ ਵਾਲੇ ਦਿਨਾਂ ਵਿੱਚ ਹੋਰ ਡੈਮਾਂ ਅਤੇ ਦਰਿਆਵਾਂ ਦੇ ਪਾਣੀ ਦੇ ਪੱਧਰ ਨੀਵੇਂ ਆ ਜਾਣਗੇ।